ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗਲਾਚਰਨ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਪੜ੍ਹਨਾ ਹੈ, ਇਹਨੂੰ 10 ਨਹੀਂ ਕਹਿ ਦੇਣਾ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਲਾ ਕੇ ਪਾਤਸ਼ਾਹੀ ਪਾਠ ਨਹੀਂ ਬੋਲ ਦੇਣਾ, ਪਾਤਸ਼ਾਹੀ ਹੈ। ਕਬਿਓ ਬਾਚ ਬੇਨਤੀ, ਬੱਬੇ ਦੀ ਆਵਾਜ਼ ਦੇਣੀ ਹੈ, ਕਵਿਓ ਵਾਵਾ ਨਹੀਂ ਲਾ ਦੇਣਾ। ਅਤੇ ਬੇਨਤੀ ਬੋਲਣ ਲੱਗਿਆਂ ਨੰਨੇ ਦੀ ਪੂਰੀ ਆਵਾਜ਼ ਦੇਣੀ ਹੈ। ਅਤੇ ਚਾਉ ਪਈ ਪਾਠ ਬੋਲਣਾ ਹੈ, ਚੱਚੇ ਦੇ ਉੱਤੇ ਇੱਕ ਨੌੜਾ ਹੈ, ਸੁੱਧ ਪਾਠ ਬੋਲਣਾ ਹੈ ਚਾਉ ਪਈ, ਜਿਸ ਦੀਆਂ ਚਾਰ ਪੰਕਤੀਆਂ ਹੋਣ ਨੂੰ ਚਾਉ ਪਈ ਆਂਦੇ ਹਨ। ਸੋ ਪਾਠ ਆਰੰਭ ਹੋ ਰਿਹਾ ਹੈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਵਿਸਰਾਮਾਂ ਦਾ ਧਿਆਨ ਰੱਖਣਾ ਹੈ। ਹਮਰੀ ਕਰੋ, ਇੱਥੇ ਵਿਸਰਾਮ ਹੈ। ਰੱਛਾ ਪਾਠ ਪੜ੍ਹਨਾ ਹੈ। ਪੂਰਨ ਹੋਏ, ਹਾਹੇ ਹੋੜਾ ਈੜੀ ਸਿਹਾਰੀ ਦੀ ਆਵਾਜ਼ ਥੋੜ੍ਹੀ ਜਿਹੀ ਦੇਣੀ ਹੈ, ਹੋਏ ਚਿੱਤ ਕੀ ਇੱਛਾ। ਤਵ ਚਰਨਨ, ਇਹ ਦੋ ਨੰਨੇ ਇਕੱਠੇ ਲੱਗੇ ਹੋਏ ਹਨ ਤੇ ਦੋਵਾਂ ਦੀ ਆਵਾਜ਼ ਦੇਣੀ ਹੈ। ਤਵ ਚਰਨਨ ਮਨ, ਇਹ ਪਾਠ ਪੋਲਾ ਹੈ ਮਨ। ਰਹੈ ਹਮਾਰਾ, ਆਪਣਾ ਜਾਨ, ਇੱਥੇ ਵਿਸਰਾਮ ਹੈ। ਕਰੋ ਪ੍ਰਤਪਾਰਾ। ਹੁਣ ਇਹ ਰਾਰੇ ਨੂੰ ਸਿਹਾਰੀ ਨਹੀਂ ਲਾਉਣੀ, ਇਹ ਤੱਤੇ ਨੂੰ ਸਿਹਾਰੀ ਹੀ ਲੱਗੀ ਹੋਈ ਹੈ, ਇਸੇ ਤਰ੍ਹਾਂ ਹੀ ਪੜ੍ਹਨਾ ਹੈ ਪ੍ਰਤਪਾਰਾ। ਕਈ ਪ੍ਰਤੀਪਾਰਾ ਕਹਿ ਦਿੰਦੇ ਹਨ, ਸੋ ਸੁੱਧ ਪਾਠ ਹੈ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵਹੁ।
ਹਮਰੇ ਦੁਸ਼ਟ, ਇੱਥੇ ਵਿਸਰਾਮ ਹੈ। ਸਭੈ, ਇੱਥੇ ਥੋੜੀ ਜਿਹੀ ਜਮਕ ਹੈ। ਤੁਮ ਘਾਵਹੁ, ਆਪ ਹਾਥ ਦੈ, ਇੱਥੇ ਵਿਸਰਾਮ ਹੈ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸੁਖੀ ਬਸੈ, ਇੱਥੇ ਵਿਸਰਾਮ ਹੈ। ਪਰਿਵਾਰਾ ਸ਼ਬਦ ਦੇ ਰਾਰੇ ਨੂੰ ਸਿਹਾਰੀ ਹੈ, ਪਰਿਵਾਰਾ ਪਾਠ ਪੜ੍ਹਨਾ ਹੈ। ਸਿੱਖ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਸੇ ਸਿਹਾਰੀ ਖੱਖਾ ਅੱਧਾ ਯਈਆ ਹੈ ਮਗਰ, ਇਸ ਅੱਧੇ ਯਈਏ ਨੇ ਐੜੇ ਦੀ ਆਵਾਜ਼ ਦੇਣੀ ਹੈ, ਸਿੱਖ, ਇੱਥੇ ਹੀ ਵਿਸਰਾਮ ਹੈ। ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕਉ ਆਜ ਸੰਘਰੀਐ। ਹੁਣ ਪਾਠ ਆਇਆ ਹੈ ਕਰੀਐ, ਲੱਗੀ ਤਾਂ ਸਿਹਾਰੀ ਹੈ। ਆਮ ਹੀ ਜਿਹੜੀ ਗਲਤੀ ਅਸੀਂ ਕਰਦੇ ਹਾਂ, ਅਸੀਂ ਪੜ੍ਹਦੇ ਹਾਂ ਕਰਿਆ, ਲੇਕਿਨ ਨਿਯਮ ਇਹ ਹੈ ਕਿ ਜਦੋਂ ਵੀ ਯਈਏ ਦੇ ਉੱਤੇ ਦਲਾਈਆਂ ਆ ਜਾਣ, ਕਿਸੇ ਵੀ ਅੱਖਰ ਨੂੰ ਜਦੋਂ ਸਿਹਾਰੀ ਲੱਗੀ ਹੋਵੇ, ਯਈਏ ਦਲਾਈਆਂ ਦੇ ਪਹਿਲਾਂ ਜੋ ਸ਼ਬਦ ਆਵੇ ਉਹ ਬਿਹਾਰੀ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਅਤੇ ਐੜੇ ਦਲਾਈਆਂ ਦੀ ਆਵਾਜ਼ ਨਿਕਲੇਗੀ। ਹੁਣ ਇਹਨੂੰ ਪੜ੍ਹਨਾ ਹੈ ਕੱਕਾ ਰਾਰੇ ਬਿਹਾਰੀ ਐੜੇ ਦਲਾਈਆਂ। ਇਸੇ ਤਰ੍ਹਾਂ ਹੀ ਬਾਕੀ ਦੇ ਸ਼ਬਦ ਵੀ ਆਉਣਗੇ, ਸੰਘਰੀਐ, ਉਬਰੀਐ, ਨਿਵਰੀਐ। ਸੋ ਇਸ ਤਰ੍ਹਾਂ ਆਪ ਜੀ ਨੇ ਕਰੀਐ ਪਾਠ ਪੜ੍ਹਨਾ ਹੈ। ਸਭ ਬੈਰਣ ਕਾਉ, ਕੱਕੇ ਦੇ ਤੇ ਕਨੌੜਾ ਹੈ, ਇਹਦਾ ਆਵਾਜ਼ ਦਾ ਧਿਆਨ ਰੱਖਣਾ ਹੈ, ਕਾਉ ਪਾਠ ਪੜ੍ਹਨਾ ਹੈ। ਸੰਘਰੀਐ, ਇਹ ਵੀ ਇਸੇ ਤਰ੍ਹਾਂ ਹੀ ਹੈ, ਸਸੇ ਟਿੱਪੀ ਘੱਗਾ ਰਾਰੇ ਬਿਹਾਰੀ ਐੜੇ ਦਲਾਈਆਂ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਪੂਰਨ ਹੋਏ, ਇੱਥੇ ਵਿਸਰਾਮ ਹੈ। ਤੋਰ ਭਜਨ, ਇਹ ਪਾਠ ਪੋਲਾ ਹੈ। ਪਿਆਸਾ ਪਾਠ ਜੋ ਹੈ ਯਈਏ ਕੰਨਾ ਹੈ, ਪੱਪੇ ਸਿਹਾਰੀ ਐੜੇ ਕੰਨਾ ਸੱਸੇ ਕੰਨਾ, ਪਿਆਸਾ ਪਾਠ ਪੜ੍ਹਨਾ ਹੈ। ਤੁਮਹਿ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹਉ ਸੋ ਤੁਮ ਤੇ ਪਾਊ। ਤੁਮਹਿ ਪਾਠ ਪੜ੍ਹਨਾ ਹੈ। ਛਾੜ ਦੇ ਉੱਤੇ ਵਿਸਰਾਮ ਹੈ। ਪਾਠ ਹੈ ਧੱਦਾ ਅੱਧਾ ਯਈਏ ਦੇ ਕੰਨਾ ਹੈ, ਊੜੇ ਦਲੈਂਕੜਾਂ ਉੱਤੇ ਬਿੰਦੀ ਹੈ। ਇਸ ਪਾਠ ਨੂੰ ਧਿਆਊ ਪੜ੍ਹਨਾ ਹੈ। ਤੱਦੇ ਸਿਹਾਰੀ ਐੜੇ ਕੰਨਾ ਊੜੇ ਦਲੈਂਕੜਾਂ ਉੱਤੇ ਬਿੰਦੀ, ਧਿਆਊ।
ਜੋ ਦੇ ਉੱਤੇ ਥੋੜਾ ਜਿਹਾ ਰੁਕਣਾ ਹੈ, ਜੋ ਬਰ ਨੇ ਇਕੱਠਾ ਨਹੀਂ ਕਹਿ ਦੇਣਾ। ਜੋ ਬਰ ਚਾਹਉ, ਚੱਚੇ ਕੰਨਾ ਹਾਹੇ ਤੇ ਇੱਕ ਨੌੜਾ ਨਾਲ ਬਿੰਦੀ ਹੈ, ਇਹਦੀ ਆਵਾਜ਼ ਇਸ ਤਰ੍ਹਾਂ ਬੋਲਣੀ ਹੈ, ਚਾਹਉ ਸੱਸੇ ਔਂਕੜ ਸੋ ਤੁਮ ਤੇ ਵੱਖਰਾ ਵੱਖਰਾ ਪੜਨਾ ਹੈ। ਪਾਉ ਸੇਵਕ ਸਿੱਖ ਹਮਾਰੇ ਤਾਰੀਅਹਿ, ਚੁਨ ਚੁਨ ਸੱਤਰ ਹਮਾਰੇ ਮਾਰੀਅਹਿ। ਤਾਰੀਅਹਿ ਮਾਰੀਅਹਿ, ਇਸ ਤਰ੍ਹਾਂ ਇਹ ਪਾਠ ਪੜ੍ਹਨੇ ਹਨ। 70 ਪਾਠ ਕੱਸ ਕੇ ਬੋਲਣਾ ਹੈ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਪਾਠ ਹੈ ਉਬਰੀਐ, ਊੜੇ ਔਂਕੜ ਬੱਬਾ ਰਾਰੇ ਸਿਹਾਰੀ ਯਈਏ ਦਲਾਈਆਂ ਹਨ। ਬੋਲਣ ਲੱਗਿਆਂ ਊੜੇ ਔਂਕੜ ਬੱਬਾ ਰਾਰੇ ਬਿਹਾਰੀ ਐੜੇ ਦਲਾਈਆਂ, ਇਸ ਤਰ੍ਹਾਂ ਬੋਲਣਾ ਹੈ। ਇਹ ਪੱਕੇ ਤੌਰ ਤੇ ਆਪ ਜੀ ਨੇ ਸਮਝਣਾ ਹੈ ਅਤੇ ਧਿਆਨ ਰੱਖਣਾ ਹੈ। ਮਰਨ ਕਾਲ ਕਾ, ਕਾਲ ਵੱਖਰਾ ਪੜ੍ਹਨਾ ਹੈ, ਕਾ ਵੱਖਰਾ ਪੜ੍ਹਨਾ ਹੈ, ਕਾਲ ਕਾ ਇਕੱਠਾ ਨਹੀਂ ਬੋਲ ਦੇਣਾ। ਤਰਾਸ ਨਿਵਰੀਐ, ਇਸੇ ਤਰ੍ਹਾਂ ਨੰਨੇ ਸਿਹਾਰੀ ਦੀ ਆਵਾਜ਼ ਦੇ ਕੇ ਰਾਰੇ ਬਿਹਾਰੀ ਐੜੇ ਦਲਾਈਆਂ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਧੁਜ ਜੂ ਕਰੀਅਹੁ ਰੱਛਾ। ਪਾਠ ਬੋਲਣਾ ਹੈ ਹੂਜੋ, ਹਾਹੇ ਦੁਲੈਂਕੜਾ ਹਨ, ਹੂਜੋ ਸਦਾ, ਇੱਥੇ ਵਿਸਰਾਮ ਹੈ। ਸ੍ਰੀ ਅਸਧੁਜ, ਧੱਦੇ ਦੇ ਥੱਲੇ ਔਂਕੜ ਦਾ ਧਿਆਨ ਰੱਖ ਕੇ ਬੋਲਣਾ ਹੈ। ਸ੍ਰੀ ਅਸਧੁਜ ਜੂ, ਇਹ ਵੱਖਰਾ ਪੜ੍ਹਨਾ ਹੈ। ਕਰੀਅਹੁ, ਕੱਕਾ ਰਾਰੇ ਬਿਹਾਰੀ ਐੜਾ ਹਾਹੇ ਔਂਕੜ ਬੋਲਣੀ ਹੈ, ਕਰੀਅਹੁ। ਰਾਖ ਲੇਹੁ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਲੇਹੁ, ਇਹ ਪਾਠ ਇਸ ਤਰ੍ਹਾਂ ਹੈ। ਮੰਮੇ ਔਂਕੜ ਹਾਹੇ ਸਿਹਾਰੀ ਮੋਹਿ, ਇੱਥੇ ਹੀ ਵਿਸਰਾਮ ਹੈ। ਸਾਹਿਬ ਸੰਤ ਸਹਾਇ ਪਿਆਰੇ, ਇਸ ਸ਼ਬਦ ਨੂੰ ਪੱਪੇ ਸਿਹਾਰੀ ਐੜੇ ਕੰਨਾ ਰਾਰੇ ਲਾਂ ਪੜਨਾ ਹੈ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ, ਇੱਥੇ ਵਿਸਰਾਮ ਹੈ। ਪੁਰੀ ਚਤੁਰਦਸ, ਤੱਤੇ ਦੇ ਥੱਲੇ ਜੋ ਔਂਕੜ ਹੈ ਇਹਦਾ ਧਿਆਨ ਰੱਖਣਾ ਹੈ। ਕੰਤਾ ਪਾਠ ਵੱਖਰਾ ਪੜ੍ਹਨਾ ਹੈ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਕਾਲ ਪਾਏ, ਇੱਥੇ ਵਿਸਰਾਮ ਹੈ। ਬ੍ਰਹਮਾ ਪਾਠ ਹਾਹੇ ਦੇ ਨਾਲ ਬੋਲਣਾ ਹੈ, ਬਾਪ ਪਾਠ ਪੋਲਾ ਪੜ੍ਹਨਾ ਹੈ। ਕਾਲ ਪਾਏ ਸਿਵ ਜੂ, ਇਹ ਥੋੜ੍ਹਾ ਜਿਹਾ ਨਖੇੜ ਕੇ ਪੜ੍ਹਨਾ ਹੈ, ਸਿਵ ਜੂ ਅਵਤਰਾ। ਕਾਲ ਪਾਏ ਕਰ, ਇੱਥੇ ਵਿਸਰਾਮ ਹੈ, ਪ੍ਰਕਾਸ਼ਾ ਪਾਠ ਪੜ੍ਹਨਾ ਹੈ। ਸਕਲ ਕਾਲ ਕਾ ਕੀਆ ਤਮਾਸਾ, ਕਾਲ ਵੱਖਰਾ ਕਾ ਵੱਖਰਾ ਪੜ੍ਹਨਾ ਹੈ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜੱਜੇ ਦੀ ਆਵਾਜ਼ ਦੇਣੀ ਹੈ ਜਵਨ, ਕਾਲ ਦੇ ਉੱਤੇ ਵਿਸਰਾਮ ਹੈ। ਵੇਦ ਰਾਜ ਇੱਥੇ ਰੁਕਣਾ ਹੈ। ਬ੍ਰਹਮਾ ਜੂ ਥੀਓ, ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਇੱਥੇ ਰੁਕਣਾ ਹੈ, ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਬਨਾਇਓ ਪਾਠ ਹੈ, ਇਸ ਤਰ੍ਹਾਂ ਬੋਲਣਾ ਹੈ। ਇਸੇ ਤਰ੍ਹਾਂ ਹੀ ਉਪਜਾਇਓ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ। ਇਹ ਜੋ ਝੱਜੇ ਦੇ ਸਿਹਾਰੀ ਹੈ, ਇਹਨੇ ਬਿਹਾਰੀ ਦਾ ਰੂਪ ਧਾਰਨ ਕਰਕੇ ਐੜਾ ਮੁਕਤਾ ਤੇ ਹਾਹੇ ਔਂਕੜ ਲੱਗਣੀ ਹੈ, ਸਮਝਿਓ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਨਮਸਕਾਰ ਦੇ ਉੱਤੇ ਵਿਸਰਾਮ ਹੈ। ਸਕਲ ਪ੍ਰਜਾ, ਪ੍ਰਜਾ ਪਾਠ ਦੇ ਉੱਤੇ ਰੁਕਣਾ ਹੈ ਤੇ ਇਸੇ ਢੰਗ ਨਾਲ ਬੋਲਣਾ ਹੈ। ਸਿਵਕਨ ਕੋ ਸਭ ਗੁਣ ਸੁਖ ਦੀਓ, ਪਹਿਲਾਂ ਸਿਹਾਰੀ ਲੱਗੀ ਹੈ ਸਿਵਕਨ, ਦੂਸਰਾ ਪਾਠ ਹੈ ਸਭ ਗੁਣ, ਥੋੜ੍ਹਾ ਜਿਹਾ ਨਖੇੜ ਕੇ ਪੜ੍ਹਨਾ ਹੈ ਸਭ ਗੁਣ। ਸਤਰਨ ਕੋ ਪਲ ਮੋਹ ਬਧ ਕੀਓ, ਸਤਰਨ ਪਾਠ ਕੱਸ ਕੇ ਬੋਲਣਾ ਹੈ, ਕੋ ਦੇ ਉੱਤੇ ਥੋੜ੍ਹਾ ਰੁਕ ਕੇ, ਪਲ ਮੋਹ ਫਿਰ ਥੋੜ੍ਹੀ ਜਮਕ, ਬੱਧ ਕੀਓ ਵੱਖਰਾ ਪੜ੍ਹਨਾ ਹੈ।
ਕਈ ਪੜ੍ਹ ਜਾਂਦੇ ਹਨ ਸਤਰਨ ਕੋ ਪਲ ਮੋਹ ਬਦ ਕੀਓ, ਇਹਦਾ ਪਤਾ ਨਹੀਂ ਲੱਗਦਾ ਵੀ ਅਰਥ ਕਿੱਥੇ ਹੈ, ਵਿਸਰਾਮ ਕਿੱਥੇ ਹੈ ਤੇ ਯਮਕ ਕਿੱਥੇ ਹੈ। ਇਸ ਕਰਕੇ ਸਤਰਨ ਕੋ ਪਲ ਮੋਹ ਬਧ ਕੀਓ, ਇਹ ਢੰਗ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਘਟ ਘਟ ਇਸ ਤਰ੍ਹਾਂ ਬੋਲਣਾ ਹੈ, ਕੇ ਦੇ ਉੱਤੇ ਵਿਸਰਾਮ ਹੈ, ਭਲੇ ਬੁਰੇ ਕੀ ਇੱਥੇ ਵਿਸਰਾਮ ਹੈ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਚੀਟੀ ਤੇ ਇੱਥੇ ਵਿਸਰਾਮ ਹੈ, ਕੁੰਚਰ ਪਾਠ ਉੱਤੇ ਟਿੱਪੀ ਹੈ, ਪੈਰ ਦੇ ਵਿੱਚ ਔਂਕੜ ਧਿਆਨ ਰੱਖ ਕੇ ਬੋਲਣਾ ਹੈ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਇਸ ਪੰਕਤੀ ਦਾ ਵਿਸਰਾਮ ਲੱਗਣਾ ਹੈ। ਸੰਤਨ ਦੁਖ ਪਾਏ ਤੇ, ਇੱਥੇ ਵਿਸਰਾਮ ਹੈ, ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਕਈ ਵਿਸਰਾਮ ਲਾ ਦਿੰਦੇ ਹਨ ਸੰਤਨ ਦੁੱਖ ਪਾਏ ਤੇ ਦੁਖੀ, ਲੇਕਿਨ ਜੋ ਵਿਸਰਾਮ ਦੱਸਿਆ ਹੈ ਉਹੀ ਠੀਕ ਹੈ। ਤੇ ਦੇ ਉੱਤੇ, ਕੇ ਦੇ ਉੱਤੇ ਵਿਸਰਾਮ ਹੈ। ਏਕ ਏਕ ਕੀ ਇੱਥੇ ਵਿਸਰਾਮ ਹੈ, ਘਟ ਘਟ ਕੇ ਇੱਥੇ ਵਿਸਰਾਮ ਹੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਉਦਕਰਖ ਇੱਥੇ ਰੁਕਣਾ ਹੈ, ਕਰਾ ਦੇ ਉੱਤੇ ਥੋੜਾ ਯਮਕ ਦੇ ਕੇ ਕਰਤਾਰਾ ਪਾਠ ਅਲੱਗ ਬੋਲਣਾ ਹੈ। ਪ੍ਰਜਾ ਧਰਤ ਤਬ ਦੇਹ ਅਪਾਰਾ। ਦੱਦੇ ਲਾਂ ਹਾਹਾ ਹੈ, ਦੱਦੇ ਦੀ ਲਾਂ ਨੂੰ ਲੰਮਾ ਬੋਲ ਕੇ ਦੇਹ ਇਸ ਢੰਗ ਨਾਲ ਬੋਲਣਾ ਹੈ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਆਕਰਖ ਪਾਠ ਬੋਲਣਾ ਹੈ, ਇਹਨੂੰ ਅਕਰਖ ਨਹੀਂ ਕਹਿ ਦੇਣਾ। ਆਕਰਖ ਇੱਥੇ ਹੀ ਵਿਸਰਾਮ ਹੈ। ਕਬ ਹੂੰ ਤੁਮ ਮੈਂ, ਇਸ ਪੰਕਤੀ ਦੇ ਵਿੱਚ ਤਿੰਨ ਮੰਮੇ ਇਕੱਠੇ ਹੀ ਹਨ, ਇਹਨੂੰ ਤੁਮ ਮੈਂ ਮਿਲਤ ਨਹੀਂ ਕਹਿ ਦੇਣਾ। ਤੁਮ ਮੈਂ ਮਿਲਤ ਦੇਹ ਧਰ ਸਭ ਹੂੰ, ਇਹ ਢੰਗ ਹੈ। ਦੇਹ ਧਰ ਪਾਠ ਇਕੱਠਾ ਹੀ ਪੜ੍ਹ ਦਿਆਂਗੇ ਤਾਂ ਸੁੱਧ ਹੈ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੂਝ ਉਚਾਰੈ। ਜੇਤੇ ਬਦਨ ਇੱਥੇ ਵਿਸਰਾਮ ਹੈ।